ਹਾਂਜੀ ਸਤਿ ਸ਼੍ਰੀ ਅਕਾਲ ਮੈਂ ਤੁਹਾਡਾ ਆਪਣਾ ਹਸਰਮਾਨਕ ਸਤਿ ਸ਼੍ਰੀ ਅਕਾਲ ਜੀ ਮੈਂ ਤੁਹਾਡਾ ਆਪਣਾ ਸੰਭਰਨ ਕਰਨ ਸਾਡੇ ਘਰੇ ਇੰਦੀ ਬਲੈਂਕ ਬੰਦੇ ਭੇਜਦਾ ਮੂੰਹ ਉਹਨਾਂ ਦਾ ਜਿੱਦਾਂ ਕਹਦੀ ਹੈ ਵੀ ਫੋਲਡ ਕੀਤਾ ਹੁੰਦਾ ਕੱਪੜੇ ਚਾੜੇ ਹੁੰਦੇ ਮੂੰਹ ਤੇ ਅਸੀਂ ਘਰੇ ਨਹੀਂ ਸੀਗੇ ਸਾਡੇ ਘਰੇ ਬੰਦੇ ਆਏ ਉਹ ਸਾਡੇ ਘਰ ਮੁਰੇ ਖੜ ਕੇ ਬਹੁਤ ਬਕਵਾਸ ਕਰਕੇ ਗਏ ਆ ਜਿਨ੍ਹਾਂ ਦੇ ਮੂੰਹ ਬੰਨੇ ਹੋਏ ਸੀ ਹਾਂ ਸਾਨੂੰ ਧਮਕੀਆਂ ਦਿੰਦਾ ਹੈ ਜੇ ਕੱਲ ਨੂੰ ਮੇਰੇ ਭਰਾ ਨੂੰ ਮੈਨੂੰ ਮੇਰੇ ਪਰਿਵਾਰ ਨੂੰ ਕੁਝ ਹੁੰਦਾ ਹੈ ਤਾਂ ਜ਼ਿੰਮੇਵਾਰ ਇੰਦੀ ਬਲੰਗ ਹੈ ਪੀਗਾ ਜੇ ਮੇਰੇ ਭਰਾ ਨੂੰ ਕੁਝ ਹੁੰਦਾ ਮੈਨੂੰ ਕੁਝ ਹੁੰਦਾ ਜੇ ਸਾਨੂੰ ਸਾਰਿਆਂ ਨੂੰ ਕੁਝ ਹੁੰਦਾ ਸੀ ਉਹ ਮੇਰੇ ਪਰਿਵਾਰ ਤਾਂ ਜ਼ਿੰਮੇਵਾਰ ਇੰਦੀ ਬਲੰਗ ਹੈ ਇੰਦੀ ਬਲੰਗ ਜ਼ਿੰਮੇ ਉਹ ਇੰਨਾ ਹੰਕਾਰਿਆ ਹੋਇਆ ਇਨਸਾਨ ਹੈ ਸਾਡਾ ਜਿਹੜਾ ਸ਼ਰੀਕਾ ਕਬੀਲਾ ਲਾ ਲਓ ਕੁਝ ਵੀ ਲਾ ਲਓ ਜਿਹੜੇ ਰਿਸ਼ਤੇਦਾਰ ਵੀ ਲਾ ਲਓ ਸਾਰੇ ਰਲੇ ਹੋਏ ਆ ਉਹਦੇ ਨਾਲ ਮੇਰੇ ਮਾਮੇ ਵੀ ਰਲੇ ਹੋਏ ਆ ਸਾਰੇ ਰਲੇ ਹੋਏ ਆ ਕੱਲ ਨੂੰ ਮੇਰੇ ਭਰਾ ਦੇ ਗੋਲੀ ਵਾਜਦੀ ਐ ਮੈਨੂੰ ਕੁਝ ਹੁੰਦਾ ਕੁਝ ਵੀ ਹੁੰਦਾ ਇੰਦੀ ਬਲੰਗ ਜ਼ਿੰਮੇ ਇੰਦੀ ਬਲੰਗ ਜ਼ਿੰਮੇਵਾਰ ਹੈ ਠੀਕ ਆ ਉਹ ਹੰਕਾਰਿਆ ਹੋਇਆ ਇਨਸਾਨ ਅਮਰੀਕਾ 'ਚ ਰਹਿੰਦਾ ਉਹਦੇ ਕੋਲ ਪੈਸੇ ਆ ਅਸੀਂ ਆਪਦਾ ਗੁਜ਼ਾਰਾ ਮੱਸਾ ਕਰਦੇ ਆ ਉਹਦਾ ਉਹ ਗੁਜ਼ਾਰਾ ਉਹ ਚੀਜ਼ ਉਹਨੂੰ ਜਿੱਦਾਂ ਉਹਦੇ ਬਚਦੀ ਨਹੀਂ ਉਹ ਐਕਸੈਪਟ ਨਹੀਂ ਕਰ ਸਕਦਾ ਜੇ ਕੱਲ ਨੂੰ ਮੇਰੇ ਭਰਾ ਨੂੰ ਜਾਂ ਮੈਨੂੰ ਕੁਝ ਹੁੰਦਾ ਤਾਂ ਜ਼ਿੰਮੇਵਾਰ ਇੰਦੀ ਬਲੰਗ ਹੈ ਜੇ ਸਾਨੂੰ ਕੱਲ ਨੂੰ ਕੁਝ ਹੋ ਗਿਆ ਮੈਂ ਸਵੇਰੇ ਐਸਐਸਪੀ ਸਾਹਿਬ ਦੇ ਜਣਾ ਮੋਗ ਗਿਆ ਵੀ ਸਾਰਾ ਸਾਨੂੰ ਖਤਰਾ ਹੈ ਜੀ ਇੰਦੀ ਬਲੰਗ ਤੋਂ ਹੈਗਾ ਵੀ ਹੈ ਸਾਨੂੰ ਮਾਰ ਸਕਦਾ ਸਾਡੇ ਸਾਰੇ ਰਲੇ ਪਏ ਆ ਮੇਰੇ ਸਕੇ ਮਾਮੇ ਰਲੇ ਪਏ ਸਾਰੇ ਰਲੇ ਹੋਏ ਆ ਸਾਡੇ ਸਾਰੇ ਰਿਸ਼ਤੇ ਰਲੇ ਹੋਏ ਆ ਮੇਰੀ ਮਾਸੀ ਰਲੀ ਹੋਏ ਸ਼ਕਤੀਮਾਨ ਸਾਰੇ ਰਲੇ ਪਏ ਆ ਸਾਨੂੰ ਮਾਰਨ ਨੂੰ ਫਿਰਦੇ ਆ ਜੇ ਮੇਰੇ ਭਰਾ ਨੂੰ ਮੈਨੂੰ ਖੁਸ਼ ਹੋ ਗਿਆ ਤੇ ਬਾਈ ਜੀ ਮੇਰੇ ਸਕੇ ਮਾਮੇ ਸ਼ਕਤੀਮਾਨ ਕੰਦੀਂ ਦੀ ਬਲੈਂਕ ਇੰਦੀ ਬਲੈਂਕ ਸਾਰੇ ਜ਼ਿੰਮੇਵਾਰ ਸਾਰੇ ਜ਼ਿੰਮੇਵਾਰ ਹੈ ਇਹ ਕੱਡੀ ਗੱਲ ਆ ਸਾਨੂੰ ਟੌਰਚਰ ਕਰ ਰਹੇ ਆ ਟੌਰਚਰ ਕਰ ਰਹੇ ਸਾਨੂੰ ਇਹ ਸਕੇ ਟੌਰਚਰ ਸਾਡੇ ਘਰ ਮੂਰੇ ਖੜ ਕੇ ਜਲੂਸ ਕੱਢ ਕੇ ਗਏ ਆ ਸਾਡੇ ਪਿੰਡ ਦੇ ਇਹ ਚੀਜ਼ ਦੇ ਗਵਾਹ ਹੈ ਠੀਕ ਹੈ ਨਾ ਇਹ ਬੰਦਾ ਇਹਨੇ ਬੰਦੇ ਨੇ ਮੇਰੇ ਤੇ ਕੋਰਟ ਦੇ ਵਿੱਚ ਕੇਸ ਕੀਤਾ ਸੀਗਾ ਸਟੇ ਲਈ ਸੀ ਉਹ ਜੱਜ ਸਾਹਿਬ ਨੇ ਸਟੇ ਡਿਸਮਿਸ ਕਰਤੀ ਮੈਂ ਕੰਮ ਤੇ ਜਾਣ ਲੱਗਾ ਇਹਦੇ ਫਿਰ ਤਕਲੀਫ ਹੋ ਗਈ ਹੁਣ ਫੇਰ ਸਾਨੂੰ ਪਰੇਸ਼ਾਨ ਕਰ ਰਿਹਾ ਜੇ ਸਾਨੂੰ ਕੱਲੂ ਬੋਸ਼ ਹੁੰਦਾ ਦੋਨਾਂ ਪਰਿਵਾਰਾਂ ਨੂੰ ਮੇਰੀ ਮੰਮੀ ਨੂੰ ਮੇਰੇ ਡੈਡੀ ਨੂੰ ਮੇਰੀ ਦਾਦੀ ਨੂੰ ਮੇਰੇ ਪਰਿਵਾਰ ਨੂੰ ਹਨ ਤਾਂ ਇੰਦੀ ਬਲਿੰਗ ਇੰਦਰਜੀਤ ਸਿੰਘ son of ਭੁਪਿੰਦਰ ਸਿੰਘ ਜਿਹੜਾ ਰਾਂਚੀ ਕਲੋਨੀ 'ਚ ਰਹਿੰਦਾ ਨੇੜੇ ਤੂਰ ਦਾਟਾ ਬੱਲ ਲੁਧਿਆਣਾ ਤਰੀਕੇ ਰੋਡ ਤੇ ਉਹ ਜ਼ਿੰਮੇਵਾਰ ਹੈ ਜੇ ਸਾਨੂੰ ਕੁਝ ਹੁੰਦਾ ਸਾਡੇ ਛਿੜਟ ਵੀ ਵਜਦੀ ਆ ਤਾਂ ਜ਼ਿੰਮੇਵਾਰ ਉਹ ਆ ਇਹਨਾਂ ਕਾ ਆਪਣਾ ਯਾਦ ਰੱਖੇ ਮੈਂ ਸਵੇਰ ਤੋਂ ਇਹ ਜੀ ਦਾ ਰੋਲਾ ਪਾਉਣਾ ਸਾਨੂੰ ਭਾਈ ਇਹ ਧਮਕੀਆਂ ਦੇ ਰਿਹਾ ਬੰਦਾ ਤੁਹਾਨੂੰ ਚੱਕ ਦੇਣਗੇ ਮਾਰ ਦੇਣਗੇ ਠੀਕ ਹੈ ਨਾ ਜੀ ਦੰਦੇ ਤਾਂ ਸਾਡੀ ਇੰਦੀ ਗਵਿੰ ਸ਼ਰਿਆ ਮੰਮ ਕਿਹਨ ਦੰਦੇ ਆ ਇਹ ਡੱਕਾਂਗੇ ਇਹ ਡੱਕਾਂਗੇ ਤੁਸੀਂ ਮਿਲਦੇ ਸਾਨੂੰ ਅਸੀਂ ਟੱਕਰਾਂਗੇ ਉਹਨਾਂ ਨੇ ਮੈਨੂੰ ਇਹ ਚੀਜ਼ਾਂ ਕਹੀਆਂ 16 ਤਰੀਕ ਨੂੰ ਅਸੀਂ ਕੋਰਟ ਦੇ ਵਿੱਚ ਜਾਣਾ ਲੁਧਿਆਣੇ ਸਾਨੂੰ ਨਹੀਂ ਪਤਾ ਸਾਡੇ ਨਾਲ ਕੀ ਹੋਣਾ ਸਾਨੂੰ ਕੁਝ ਨਹੀਂ ਹਾਂ ਪਰ ਬੰਦੇ ਘੇਰਨ ਨੂੰ ਫਿਰਦੇ ਸਾਨੂੰ ਜ਼ਿੰਮੇਵਾਰ ਇੰਦੀ ਬਲੰਗ ਹੈ ਠੀਕ ਆ ਉਹ ਬਹੁਤ ਮਾੜਾ ਬੋਲਦਾ ਸਾਡੇ ਬਾਰੇ ਸਾਡੇ ਸੈਂਮਲ ਨੂੰ ਟਾਰਗੇਟ ਕੀਤਾ ਬੰਦੇ ਨੇ ਜੀ ਅਸੀਂ ਉਹਦੇ ਪਰਿਵਾਰ ਵਾਲੇ ਬੋਲਾਂਗੇ ਤਾਂ ਫਾਇਦਾ ਨਹੀਂ ਅਸੀਂ ਕਿਸੇ ਦੀ ਭੈਣ ਵਾਰੇ ਮਾਂ ਵਾਰੇ ਇਸ ਗਲਤ ਕਦੇ ਬੋਲਾਂ ਨਹੀਂ ਪਰ ਜਿਹੜਾ ਆਪ ਘਟਿਆ ਇਨਸਾਨ ਹੋਵੇ ਉਹ ਬੋਲਦਾ ਹੁੰਦਾ ਸਾਡੀ ਮੌਤ ਦਾ ਸਾਡੇ ਨੁਕਸਾਨ ਦਾ ਜ਼ਿੰਮੇਵਾਰ ਇੰਦੀ ਬਲੰਗੇ ਹੋਰ ਕੋਈ ਨਹੀਂ ਬਸ ਤੁਹਾਨੂੰ ਪਤਾ ਹੀ ਆ ਹਾਂ ਮੈਂ ਜਸੂ ਮੈਂ ਇਸ ਇਸ ਵੀ ਸਾਡੇ ਕੋਲ ਪੇਸ਼ ਕਰ ਰਿਹਾ ਹਾਂ ਬੜੀ ਬੇਨਤੀ ਅਲਸਪੀ ਸਾਹਿਬ ਸਾਡੇ ਬਾਰੇ ਸੋਚੋ ਤੇ ਕੀ ਪੀ ਇਹ ਬੰਦਾ ਸਾਨੂੰ ਖਤਮ ਕਰਨ ਨੂੰ ਕਰਦਾ ਠੀਕ ਆ ਸਾਨੂੰ ਮਾਰਨ ਨੂੰ ਕਰਦਾ ਮੈਨੂੰ ਸਦਾ ਕਹਿੰਦਾ ਮੈਂ ਬੰਦੇ ਲੈ ਕੇ ਆਉਂਗਾ ਕਹਿੰਦਾ ਕਹਿੰਦਾ ਤੁਸੀਂ ਟੱਕਰ ਲੋ ਮੇਰੇ ਬਿਲਕੁਲ ਬਿਲਕੁਲ ਸਦਾ ਇਹ ਕਹਿੰਦਾ ਮਤਲਬ ਇਹ ਚੀਜ਼ ਕਿ ਅਸੀਂ ਤਾਂ ਕੋਰਟ ਦੇ ਵਿੱਚ ਆਉਣਾ ਹੀ ਆ ਸਾਢੇ 60 ਮਿੰਟ ਮਾਰੇਗਾ ਕੋਈ ਨਹੀਂ ਫਿਰ ਉਹਦਾ ਹੁਣ ਭਈ ਭੁਗਤਣਾ ਪੈਣਾ ਸਾਨੂੰ ਹਾਂ ਕੋਈ ਗੱਲ ਨਹੀਂ